ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸ ਵੀਡੀਓ ਵਿੱਚ ਤੁਹਾਨੂੰ ਗੁਰਦੁਆਰਾ ReethaSahib ਦੇ ਦਰਸ਼ਨ ਦੀਦਾਰੇ ਕਰਾਵਾਂਗੇ ਔਰ ਇਤਿਹਾਸ ਦੀ ਸਾਂਝ ਇਸ ਵੀਡੀਓ ਵਿੱਚ ਪਾਵਾਂਗੇ। ਆਓ ਬਣੇ ਰਹੋ ਇਸ ਵੀਡੀਓ ਵਿੱਚ। ਗੁਰੂ ਪਿਆਰਿਓ, ਨਾਨਕ ਮਤੇ ਤੋਂ ਚੱਲ ਕੇ ਅਸੀਂ ਹੁਣ ਗੁਰਦੁਆਰਾ ReethaSahib ਵੱਲ ਨੂੰ ਜਾ ਰਹੇ ਹਾਂ ਤੇ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ। ਉੱਥੇ ਤੁਹਾਨੂੰ ਅੰਦਰ ਇੱਕ ਰੀਠਾ ਸਾਹਿਬ ਦਾ, ਜੋ ਕਿ ਪੁਰਾਤਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦਾ ਦਰਖਤ ਹੈ, ਉਹਦੇ ਵੀ ਦਰਸ਼ਨ ਕਰਾਵਾਂਗੇ। ਤੇ ਸਾਨੂੰ ਜਾਂਦਿਆਂ ਜਾਂਦਿਆਂ ਜਿਹੜੀ ਹੈ ਨਾ ਉਹ ਸ਼ਾਮ ਰਾਤ ਹੋ ਜਾਣੀ ਹੈ ਤੇ ਟਾਈਮ ਕਾਫੀ ਲੱਗਦਾ ਹੈ ਇੱਥੋਂ। ਆਓ ਹੁਣ ਜਾ ਰਹੇ ਹਾਂ ਜੀ ਅਸੀਂ ਜੰਗਲਾਂ ਦੇ ਵਿੱਚੋਂ, ਪਹਾੜੀ ਇਲਾਕੇ ਦੇ ਵਿੱਚੋਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਵੱਲ ਨੂੰ। ਬਹੁਤ ਹੀ ਸੰਘਣਾ ਇਹ ਜੰਗਲ ਹੈ ਤੇ ਪਹਾੜੀ ਇਲਾਕਾ ਵੀ ਹੈ। ਤੇ ਹੁਣ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਲਾਗੇ ਜਾ ਕੇ ਤੇ ਉਸ ਦਾ ਫਿਰ ਅਗਲੀ ਜਾਣਕਾਰੀ ਦਿੰਦੇ ਹਾਂ। ਗੁਰੂ ਪਿਆਰਿਓ, ਗੁਰਦੁਆਰਾ ਸਾਹਿਬ ReethaSahib ਅਸੀਂ ਹੁਣ ਪਹੁੰਚਣ ਹੀ ਵਾਲੇ ਹਾਂ ਤੇ ਸਾਨੂੰ 4 ਤੋਂ 5 ਘੰਟੇ ਜਿਹੜੇ ਆ ਉਹ ਹੋ ਚੁੱਕੇ ਆ ਤੇ ਥਕਾਵਟ ਵੀ ਬਹੁਤ ਜ਼ਿਆਦਾ ਹੋ ਗਈ ਆ ਇਸ ਗੁਰਦੁਆਰੇ ਆਉਂਦਿਆਂ ਆਉਂਦਿਆਂ। ਹੁਣ ਅਸੀਂ ਇੱਥੇ ਰਾਤ ਰੈਸਟ ਕਰਾਂਗੇ ਤੇ ਸਵੇਰੇ ਤੁਹਾਨੂੰ ਦਰਸ਼ਨ ਦੀਦਾਰੇ ਗੁਰਦੁਆਰਾ ਸਾਹਿਬ ਦੇ ਕਰਾਵਾਂਗੇ। ਗੁਰੂ ਪਿਆਰਿਓ, ਹੁਣ ਚੜ੍ਹ ਗਈ ਆ ਸਵੇਰ, ਕਰਕੇ ਇਸ਼ਨਾਨ ਪਾਣੀ ਤੇ ਹੁਣ ਅਸੀਂ ਕਰਾਂਗੇ ਦਰਬਾਰ ਦੇ ਦਰਸ਼ਨ ਤੇ ਆਓ ਤੁਹਾਨੂੰ ਵੀ ਦਰਸ਼ਨ ਕਰਾਈਏ। ਆਓ ਪਿਆਰਿਓ। ਗੁਰੂ ਪਿਆਰਿਓ, ਇਹ ਸਾਹਮਣੇ ਹੀ ਹੈ ਗੁਰਦੁਆਰਾ ReethaSahib, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਵੀਡੀਓ ਵਿੱਚ। ਇਹ ਗੁਰਦੁਆਰਾ ਸਾਹਿਬ ਉੱਤਰਾਖੰਡ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਸਥਾਨ ਹੈ। ਇਹ ਚਰਨ ਛੋਹ ਪ੍ਰਾਪਤ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੈ ਅਸਥਾਨ ਗੁਰਦੁਆਰਾ ReethaSahib. ਇਹ ਇੱਧਰ ਕੁਝ ਤਸਵੀਰਾਂ ਵੀ ਲੱਗੀਆਂ ਹੋਈਆਂ ਨੇ। ਇੱਧਰ ਵੀ ਇਹ ਪੱਥਰ ਸਾਹਿਬ ਹੈ ਜੋ ਕਿ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਇਹ ਬਣਿਆ ਹੋਇਆ ਹੈ। ਇਹ ਸਾਹਮਣੇ ਦੀਵਾਨ ਹਾਲ ਹੈ ਸਾਹਮਣੇ। ਇਹ ਨਿਸ਼ਾਨ ਸਾਹਿਬ ਹੈ ਗੁਰਦੁਆਰਾ ਸਾਹਿਬ ਦਾ। ਉੱਪਰ ਹੀ ਸਾਹਮਣੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ, ਮਰਦਾਨਾ ਜਿਹੜਾ ਹੈ ਨਾ ਉਹ ਰੀਠੇ ਤੋੜ ਰਿਹਾ ਆ ਰੁੱਖ ਤੇ ਚੜ੍ਹ ਕੇ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਪਿਆਰਿਓ, ਇਸ ਸਥਾਨ ਤੇ ਉਦਾਸੀਆਂ ਕਰਦੇ ਸਮੇਂ ਇਸ ਸਥਾਨ ਤੇ ਪਹੁੰਚੇ ਤੇ ਉਹਨਾਂ ਨੇ ਵੇਖਿਆ ਵੀ ਇੱਥੇ ਕੋਈ ਵੀ ਨਹੀਂ ਰਹਿੰਦਾ ਸੀ ਤੇ ਜੰਗਲ ਹੀ ਜ਼ਿਆਦਾ। ਤੇ ਫਿਰ ਮਰਦਾਨੇ ਨੂੰ ਜਿਹੜੀ ਸੀ ਨਾ ਉਹ ਭੁੱਖ ਲੱਗੀ ਹੋਈ ਸੀ ਤੇ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ, ਮੈਨੂੰ ਕੁਝ ਛਕਾਓ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਰੁੱਖ ਥੱਲੇ ਬੈਠੇ ਸੀ। ਇਹ ਸਾਹਮਣੇ ਬਾਬਾ ਜੀ ਵੀ ਰੀਠੇ ਵਰਤਾ ਰਹੇ ਨੇ, ਜਿਹਦੀ ਅਸੀਂ ਗੱਲ ਕਰ ਰਹੇ ਹਾਂ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਹੀ ਰੁੱਖ ਥੱਲੇ, ਇਸ ਰੁੱਖ ਥੱਲੇ, ਤੇ ਉਹਨਾਂ ਨੇ ਰੀਠੇ ਦੇ ਰੁੱਖ ਥੱਲੇ, ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਇਹ ਉੱਤੋਂ ਤੋਂ ਫਲ ਤੋੜ ਕੇ ਤੇ ਖਾ ਲਾ। ਤੇ ਮਰਦਾਨਾ ਕਹਿੰਦਾ, ਤੇ ਸਿੱਧ ਵੀ ਬੈਠੇ ਹੋਏ ਸੀ, ਤੇ ਸਿੱਧਾਂ ਨੇ ਕਿਹਾ ਵੀ ਇਹ ਤਾਂ ਬਹੁਤ ਕੌੜੇ ਰੀਠੇ ਹੁੰਦੇ ਆ, ਇਹ ਕਿੱਦਾਂ ਖਾ ਸਕਦੇ? ਮਰਦਾਨੇ ਨੇ ਵੀ ਕਿਹਾ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਖਿਆ, ਤੋੜ ਕੇ ਫੜ ਤੇ ਸਹੀ, ਖਾ ਤੇ ਸਹੀ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕਹਿਣ ਮੁਤਾਬਕ ਉਹ ਮਰਦਾਨਾ ਜਿਹੜਾ ਸੀ ਨਾ ਉਹ ਰੁੱਖ ਦੇ ਉੱਤੇ ਚੜ੍ਹਿਆ ਤੇ ਉਹਨੇ ਰੀਠੇ ਤੋੜੇ ਤੇ ਰੀਠੇ ਜਿਹੜੇ ਸੀ ਨਾ ਉਹ ਆਪ ਛਕੇ ਤੇ ਨਾਲੇ ਜਿਹੜੇ ਸਿੱਧ ਬੈਠੇ ਹੋਏ ਸੀ ਉਹਨਾਂ ਨੂੰ ਛਕਾਏ। ਤੇ ਰੀਠੇ ਜਿਹੜੇ ਸੀ ਉਹ ਇਸ ਸਥਾਨ ਤੇ ਫਿਰ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਜਿੱਧਰ ਬੈਠੇ ਸੀ ਉਧਰ ਮਿੱਠੇ ਹੋ ਗਏ ਤੇ ਜਿਹੜੇ ਦੂਜੀ ਸਾਈਡ ਵੱਲ ਨੂੰ ਸੀ ਰੀਠੇ ਉਹ ਜਿਹੜੇ ਸੀ ਨਾ ਉਹ ਕੌੜੇ ਸੀ। ਤੇ ਸਿੱਧਾਂ ਨੇ ਬਹੁਤ ਹੀ ਜ਼ਿਆਦਾ ਜ਼ੋਰ ਲਾਇਆ, ਬੜੀਆਂ ਸ਼ਕਤੀਆਂ ਭਗਤੀਆਂ ਕੀਤੀਆਂ ਉਹਨਾਂ ਨੇ ਵੀ ਅਸੀਂ ਵੀ ਰੀਠੇ ਮਿੱਠੇ ਕਰ ਜਾਵਾਂਗੇ। ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਆਏ, ਇਹ ਤੇ ਆਪ ਰੱਬੀ ਰੂਹ ਹੈ। ਇੱਕ ਨਦੀ ਵੀ ਤੁਹਾਨੂੰ ਦਿਖਾਉਂਦੇ ਆ ਜਿਹੜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਲਾਗੇ ਨਦੀ ਵਗਦੀ ਹੈ। ਆਓ ਦਿਖਾਈਏ ਉਹ ਨਦੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸੀ ਉਦੋਂ ਤਾਂ ਇੱਥੇ ਕੁਝ ਵੀ ਨਹੀਂ ਸੀ। ਹੁਣ ਬਾਅਦ 40-50 ਜਿਹੜੇ ਘਰ ਆ, 100 ਦੇ ਕਰੀਬ ਉਹ ਬਣ ਗਏ ਨੇ। ਤੇ ਇਸ ਇਲਾਕੇ ਦੇ ਵਿੱਚ ਆਪਣੇ ਪੰਜਾਬੀ ਜਿਹੜੀ ਆ ਸੰਗਤ ਉਹ ਬਹੁਤ ਹੀ ਘੱਟ ਆਉਂਦੀ ਹੈ, ਕਿਉਂਕਿ ਉੱਤਰਾਖੰਡ ਦੇ ਵਿੱਚ ਇਹ ਗੁਰਦੁਆਰਾ ਜਿਹੜਾ ਆ ਉਹ ਮੌਜੂਦ ਆ। ਇਹ ਨਾਨਕ ਮਤੇ ਤੋਂ ਕਾਫੀ ਦੂਰ ਪੈ ਜਾਂਦਾ, 4-5 ਘੰਟੇ ਦਾ ਗੱਡੀ ਦਾ ਸਫ਼ਰ ਹੈ, ਫੇਰ ਇਸ ਗੁਰਦੁਆਰੇ ਪਹੁੰਚੀਦਾ ਆ। ਤੇ ਤਾਂ ਸੰਗਤ ਜਿਹੜੀ ਹੈ ਨਾ ਪੰਜਾਬ ਤੋਂ ਉਹ ਬਹੁਤ ਜ਼ਿਆਦਾ ਘੱਟ ਆਉਂਦੀ ਹੈ।
ਹੁਣ ਵੀ ਇਸ ਸਥਾਨ ਤੇ ਰੀਠੇ ਜਿਹੜੇ ਆ ਨਾ, ਉਹ ਮਿੱਠੇ ਹੁੰਦੇ ਆ ਕੁਝ ਰੁੱਖਾਂ ਤੇ, ਤੇ ਉਹ ਗੁਰਦੁਆਰਾ ਸਾਹਿਬ ਵਾਲੇ ਰੱਖ ਕੇ ਤੇ ਉਹਨੂੰ ਜਮ੍ਹਾਂ ਕਰਕੇ ਤੇ ਸੰਗਤ ਨੂੰ ਜਿਹੜੇ ਆ ਨਾ ਉਹ ਛਕਾਉਂਦੇ ਆ, ਤੇ ਸੰਗਤ ਜਿਹੜੀ ਪ੍ਰਸ਼ਾਦ ਦੇ ਰੂਪ ਦੇ ਵਿੱਚ ਉਹ ਰੀਠੇ ਲੈਂਦੀ ਹੈ। GurdwaraReethaSahib ਦੇ ਹੁਣ ਅਸੀਂ ਦਰਸ਼ਨ ਦੀਦਾਰੇ ਕਰਕੇ ਤੇ ਹੁਣ ਅਸੀਂ ਚੱਲੇ ਆ ਜੀ ਪੰਜਾਬ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸੰਗਤ ਦੇ ਨਾਲ, ਗੁਰੂ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਇਸ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।